ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਐ ਧੌਂਕੀਆਂ ਮਿਲਦੀਆਂ ਰਹੀਆਂ ਸੀ। ਇਹ ਕਿਤੇ ਪਹਿਲਾਂ ਸਾਡੀ ਕਿਤੇ ਮਾੜਾ-ਮੋਟਾ ਹੋਈ ਸੀ ਕਿਤੇ ਬੋਰ ਬਾਣੀ ਤੇ ਉਤੋਂ ਜ਼ਿਆਦਾ ਨਹੀਂ ਕੁਝ ਵੀ ਹੋਇਆ। ਤੇ ਹੁਣ ਅਸੀਂ ਰਾਜਮંત્રી ਦਾ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਸਵੇਰੇ ਸਾਰੇ ਕੰਮ ਤੇ ਗਏ ਹਾਂ। ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਡੱਡ ਬੋਡੀ ਪਈ ਆਪਣੀ ਰੋਈ ਦੇ ਉੱਤੇ। ਇਹ ਮੇਰੇ ਭਰਾ ਨੂੰ ਮਾਰ ਕੇ ਕਿਤੇ ਘਰੇ ਪ੍ਰਸਨ ਲਾਈਆਂ ਆਇਆ ਮਾਸ ਇਹ ਸਾਰਾ ਲੱਥਾ ਹੈ। ਵਿਭਰਾ ਰਸੀਦ ਉਹਦੀ ਲੈਬਰ ਤੋਂ ਰੋਟੀ ਦੇਣ ਵਾਸਤੇ ਗਿਆ ਸੀ ਤੇ ਬਾਅਦ ਵਿੱਚ ਵਾਪਸ ਨਹੀਂ ਆਇਆ ਤੇ ਵਕਤ ਕਰੀਬ 3:00 ਵਜੇ ਇਹਨੂੰ ਫੋਨ ਟਰਾਈ ਕਰਨ ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈੱਡ ਬੋਡੀ ਉਹ ਡਰੇਨ ਦੇ ਲਾਗੇ ਪਈ ਹੋਈ ਹੈ ਵੀਰ ਜੀ ਰஞ்சிਤ ਸਿੰਘ ਹੈ ਮੇਰਾ ਨਾਮ ਤੇ ਪਿੰਡ ਬਲੇਰ ਆਪਣਾ ਵੀਰ ਜੀ ਵੀਰ ਜੀ ਜਿਹੜਾ ਵੀਰ ਦਾ ਅੱਜ ਕਤਲ ਹੋਇਆ ਹੈ ਵਾ ਉਹ ਤੁਹਾਡੇ ਕੀ ਲੱਗਦੇ ਸੀ ਤੇ ਕੀ ਸਾਰਾ ਮਸਲਾ ਜੀ ਵੀਰ ਜੀ ਮੇਰਾ ਵੱਡਾ ਬ੍ਰਦਰ ਸੀ ਇਹ ਇਹ ਆਪਣਾ ਸਾਡੇ ਲਾਗੇ ਆ ਵੀ ਨਾਲ ਹੀ ਆਪਣੀ ਇਹਨਾਂ ਦੀ ਪਹਿਲੀ ਹੈ ਜ਼ਿੰਮੇਵਾਰਾਂ ਦੀ ਤੇ ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਇਹ ਧੋਖਿਆ ਮਿਲਦੀਆਂ ਰਹੀਆਂ ਸੀ ਕਿ ਇਹ ਕਿਤੇ ਪਹਿਲਾਂ ਸਾਡੇ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ ਤੇ ਉਸ ਤੋਂ ਜ਼ਿਆਦਾ ਨਹੀਂ ਕੁਝ ਵੀ ਆ ਤੇ ਇਹਨਾਂ ਨੇ ਉਸ ਤੋਂ ਬਾਅਦ 8-10 ਦਿਨਾਂ ਬਾਅਦ ਪਹਿਲਾਂ ਇਹਨੂੰ ਇਹ ਆਪਣਾ ਬੈਂਕੇ ਨੂੰ ਜਾਂਦੀ ਸੜਕ ਉਧੇ ਤੇ ਇਹਨੂੰ ਘੇਰਿਆ 8 ਦਿਨ ਪਹਿਲਾਂ ਫਿਰ ਇਹ ਕਹਿੰਦੇ ਕਿ ਅੱਜ ਦੇ ਪੁੱਤ ਬਾਈਆਂ ਕੱਲ ਫਿਰ ਕਿਤੇ ਦਿਨ ਵੇਖਾਂਗੇ ਤੇ ਹੁਣ ਅਸੀਂ ਰਾਜ ਮੰਤਰੀ ਦਾ ਵੀ ਕੰਮ ਕਰਦੇ ਹਾਂ ਤੇ ਅਸੀਂ ਸਵੇਰੇ ਸਾਰੇ ਕੰਮ ਤੇ ਗਏ ਹਾਂ ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਡੈੱਡ ਬੋਡੀ ਪਈ ਆ ਆਪਣੀ ਰੋਈ ਦੇ ਉੱਤੇ ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਤੇ ਘਰੇ ਪ੍ਰਸਾਣ ਲਾਈਆਂ ਆਹ ਜਿਹੜਾ ਮਾਸ ਆ ਇਹ ਸਾਰਾ ਲੱਥਾ ਹੈ ਇੱਥੇ ਵੀ ਉਹਦੇ ਆ ਫਾਹ ਦਿੱਤਾ ਵਾ ਅੱਖਾਂ ਦੇ ਵਿੱਚ ਉਹਦੇ ਤਿਆਪ ਪਾਇਆ ਫਿਰ ਇੱਥੇ ਖੁਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਿਆ ਹੈ ਉਹਨਾਂ ਦਾ ਇਹਨਾਂ ਪ੍ਰਸਾਣ ਲਾਈਆਂ ਕਰੰਟ ਲਾਇਆ ਬੜੀ ਬੇਰਹਿਮੀ ਦੇ ਨਾਲ ਮਾਰਿਆ ਨਾਮ ਹੈਗਾ ਜੀ ਜਰਮਜੀਤ ਸਿੰਘ ਤੇ ਇੱਕ ਹੈਗਾ ਵਾ ਆਪਣਾ ਅੱਜੂ ਇਹ ਬੂਟਾ ਸਿੰਘ ਦੇ ਮੁੰਡੇ ਆ ਆ ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬੈਗ ਹੈ ਜੀ। ਪਾਣੀ ਵਾਲੇ। ਇੱਕ ਵੀਰ ਜੀ ਤੁਸੀਂ ਇੱਕ ਮਿੰਟ ਕੀ ਮੰਗ ਕਰਦੇ ਵੀਰ ਜੀ ਤੁਸੀਂ? ਵੀਰ ਜੀ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਤੇ ਫੁੱਲ ਸਾਨੂੰ ਇਹੋ ਹੀ ਉਮੀਦ ਹੈ ਇਹਨਾਂ ਤੋਂ ਵੀ ਜੇ ਇਹਨਾਂ ਤੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ ਜੀ। ਇਹ ਪੁਲਿਸ ਮੌਕੇ ਤੇ ਆਈ ਜੀ? ਹਾਂ ਜੀ ਆਈ ਆ ਜੀ। ਤੇ ਵੀਰ ਜੀ ਵੀਰ ਦੀ ਉਮਰ ਕਿੰਨੀ ਸੀ ਕਿਤੇ ਵਿਆਹੇ ਸੀ? ਹਾਂ ਜੀ ਮੈਰਿਡ ਹੈ ਗਿਆ ਜੀ 1.5 ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ। ਫਿਰ ਬੱਚਾ ਜੀ? ਬੱਚਾ ਨਹੀਂ ਹੈਗਾ ਜੀ। ਮੈਂ ਤੇ ਇਹੋ ਕਹਿਣਾ ਚਾਹਣਾ ਵਾਂ ਕਿ ਅੱਜ ਜਿਹੜਾ ਇੱਕ ਨੌਜਵਾਨ 6 ਫੁੱਟ ਦਾ ਜਵਾਨ ਮੇਰੇ ਮਾਮੇ ਸੌਰੇ ਜੀ ਦਾ ਬੇਟਾ ਸੀ ਮੈਂ ਤਰਨ ਤਾਰਨ ਵਾਸਤੇ ਕੰਮ ਤੇ ਗਿਆ ਸੀ ਤਕਰੀਬਨ ਮੇਰੇ ਮਾਮਾ ਜੀ ਦੇ ਬੇਟੇ ਨੇ ਮੈਨੂੰ 4:00 ਵਜੇ ਤੇ ਕੁਝ ਟਾਈਮ ਤੇ ਫੋਨ ਲਾਇਆ 3:00 ਵਜੇ ਤੇ ਕੁਝ ਟਾਈਮ ਤੇ ਮੈਨੂੰ ਫੋਨ ਲਾਇਆ ਵੀ ਆਹ ਗੱਲਬਾਤ ਹੋ ਗਈ ਆ ਤੇ ਮੈਂ ਦੁਆ ਦਾਬੋ ਉੱਥੋਂ ਭੱਜ ਕੇ ਆਇਆ ਜਿਸ ਟਾਈਮ ਤੇ ਮੈਂ ਵੇਖਾ ਤੇ ਮੇਰੀਆਂ ਧਾਵਾਂ ਨਿਕਲ ਗਈਆਂ ਇੰਨਾ ਤਸੱਦ ਨਾਲ ਮਾਰਿਆ ਗਿਆ ਇੰਨੇ ਤਸੀਹੇ ਦਿੱਤੇ ਮੈਂ ਦੱਸ ਨਹੀਂ ਸਕਦਾ ਕੀ ਨਾ ਹੀ ਵੀਰਦਾ ਜੀ ਉਹਦਾ ਨਾਮ ਹੈਗਾ ਵਾ ਗਰਜੀਤ ਸਿੰਘ ਜੀ ਤੇ ਕੀ ਗੱਲ ਹੋਈ ਏ ਸਾਰੀ ਉਹ ਜਿਹੜੀ ਤੇ ਵੇਖੋ ਜੀ ਕਹਿਣ ਦੇ ਮੁਤਾਬਕ ਇਹੀ ਗੱਲ ਹੁੰਦੀ ਆ ਕਿ ਪਿੰਡ ਦੇ ਵਿੱਚ ਕੁਝ ਇਹਨਾਂ ਦਾ ਕੋਈ ਲਾਕਡਾਟ ਹੀ ਮੇਰੇ ਹਸਾਬ ਦੇ ਨਾਲ ਤੇ ਭਾਈ ਨੇ ਵੀ ਮਤਲਬ ਦੱਸੰਦਾ ਇਹਨਾਂ ਦੇ ਬ੍ਰਦਰ ਮੈਨੂੰ ਤਾਂ ਜਿਆਦਾ ਇਸਤਿਤੀ ਦਾ ਪਤਾ ਨਹੀਂ ਪਰ ਜਿਹੜਾ ਅੱਜ ਸਾਡੇ ਭਰਾ ਨਾਲ ਐਡਾ ਮਾਰਾ ਬਹੁਤ ਹੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਵਾ ਤੇ ਮੈਂ ਤੇ ਪ੍ਰਸ਼ਾਸਨ ਨੂੰ ਇਹੋ ਗੱਲ ਕਹਿਣੀ ਚਾਹਣਾ ਵਾਂ ਕਿ 6 ਫੁੱਟ ਦੇ ਜਵਾਨ ਜਿਹੜਾ ਮਾਰ ਦਿੱਤਾ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਇਸ ਤੋਂ ਜ਼ਿਆਦਾ ਜਿਹੜਾ ਵਾ ਉਹ ਜਿਹੜਾ ਸਾਨੂੰ ਜਿਹੜਾ ਪਰਿਵਾਰ ਨੂੰ ਹੋਣ ਵਾਲਾ ਘਾਟਾ ਕਦੇ ਵਾਸਤੇ ਨਹੀਂ ਪੂਰਾ ਹੋ ਸਕਦਾ ਜਿਵੇਂ ਕਿ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਹੈ ਡਰੇਨ ਦੇ ਕੰਢੇ ਇਸ ਸੰਬੰਧ ਵਿੱਚ ਕਿੰਨੇ ਤੁਹਾਨੂੰ ਖਬਰ ਦਿੱਤੀ ਮਿੰਨੋ ਜੀ ਇਹ ਸੰਬੰਧੀ ਖਬਰ ਦਿੱਤੀ ਸੀ ਕੁਲੇਵੀਰ ਨੇ ਮੇਰੇ ਮਾਮਾ ਜੀ ਦਾ ਬੇਟਾ ਮਾਮੇ ਸਹੁਰੇ ਜੀ ਦਾ ਬੇਟਾ ਵਾ ਉਨੇ ਮੈਨੂੰ 4 ਵਜੇ ਕੁਝ ਕਿ ਮਿੰਟਾਂ ਦੇ ਫੋਨ ਲਾਇਆ ਵਾ ਤੇ ਉਸ ਟਾਈਮ ਤੇ ਮੈਂ ਦਵਾਦਵ ਉਥੋਂ ਭੱਜ ਕੇ ਆਇਆ ਤੇ ਮੈਂ ਵੀਰ ਦੀ ਹਾਲਤ ਵੇਖੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ ਭਰਾ ਬੁਰਾ ਹਾਲ ਹੋਇਆ ਅਜੇ 3 ਕੁ ਮਹੀਨੇ ਚਾਰ ਵਿਆਹ ਨੂੰ ਹੋਏ ਸੀ ਤੇ ਬੁਰਾ ਹਾਲ ਹੋਇਆ ਬੜੇ ਤਸੀਹੇ ਦਿੱਤੇ ਗਏ ਜਿੱਥੋਂ ਤੱਕ ਕਿ ਐਡਾ ਨੌਜਵਾਨ ਸੋਹਣਾ ਤੁਹਾਨੂੰ ਦਿਖਾ ਦਿੰਨੇ ਉਹਦਾ ਮਤਲਬ ਵੀ ਐਡਾ ਨੌਜਵਾਨ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਤਸੀਹੇ ਦੇ ਦੇ ਮਾਰਿਆ ਕੁਝ ਬੋਲਿਆਣੇ ਜਾ ਉਹਦੇ ਪੈਰ ਦੇ ਵਿੱਚ ਕੋਈ ਰਸੇ ਵਰਗਾ ਵਗੈਰਾ ਬਿਲਕੁਲ ਜੀ ਉਹਦੀਆਂ ਬਾਹਾਂ ਐ ਰੋ ਉੱਤੇ ਬੰਨੀਆਂ ਹੋਈਆਂ ਸੀ ਬੈਕਸ ਰਾਉਂਡ ਨੂੰ ਤੇ ਲੱਤਾਂ ਨਾਲ ਵੀ ਲੱਤਾਂ ਤੇ ਵੀ ਰस्सियां ਬਲੇਟੀਆਂ ਹੋਈਆਂ ਸੀ ਤੇ ਉਹਦੇ ਮੇਰੇ ਹਸਾਲ ਦੇ ਨਾਲ ਜਿਹੜਾ ਵਾ ਕੀ ਗੱਲ ਹੈ ਨਾਮ ਹੈ ਜੀ ਗੁਰਵਿੰਦਰ ਸਿੰਘ ਪਿੰਡ ਮੇਰਾ ਪਲੇਰ ਆ ਸਾਡੀ ਪਹਿਲਾਂ ਵੀ ਇਹਨਾਂ ਨਾਲ ਇੱਕ ਦੋ ਵਾਰ ਜਿੜ ਝਗੜਾ ਆਇਆ ਜੀ ਠੀਕ ਹੈ ਤੇ ਇਹ ਕੋ ਕੱਲ ਪਰਸੋਂ ਫੇਰ ਝਗੜੇ ਆ ਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਕਿ ਅਸੀਂ ਦੋ ਗੱਲੇ ਵੇਚ ਗਏ ਤੇ ਇਹਨਾਂ ਦੇ ਲਾਉਣੇ ਆ ਠੀਕ ਆ ਕਿੰਨਾ ਦਾ ਝਗੜਾ ਹੋਇਆ ਕੀ ਨਾਮ ਝਗੜਾ ਜੀ ਇਹ ਆਪਣੇ ਮਾੜੀ ਵਾਲੇ ਜੀ ਨਾਮ ਅਜੂ ਤੇ ਜਰਮਨ ਇਹ ਜਿਹੜਾ ਵੀਰ ਦਾ ਕਤਲ ਹੋਇਆ ਹੈ ਤੁਹਾਡਾ ਕੀ ਲੱਗਦਾ ਸੀ ਬ੍ਰਦਰ ਹੈ ਜੀ ਛੋਟਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਅਜੀ ਮੈਂ ਤਾਂ ਕੰਮ ਤੇ ਗਿਆ ਜੀ ਫੋਨ ਗਿਆ ਸਨ ਆਪਾਂ ਮਿਹਨਤ ਕਮਜ਼ਦੂਰੀ ਕਰਨ ਵਾਲੇ ਬੰਦੇ ਆ ਤੁਸੀਂ ਮੌਕੇ ਤੇ ਕੀ ਵੇਖਿਆ ਜੀ ਮੌਕੇ ਤੇ ਗਏ ਜਾ ਕੇ ਵੇਖਿਆ ਜੀ ਲੱਤਾਂ ਬੰਨੀਆਂ ਹੋਈਆਂ ਬਾਹਾਂ ਬੰਨੀਆਂ ਹੋਈਆਂ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਨੂੰ ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਵੀਰ ਵਿਆਹ ਹੈ ਹਾਂਜੀ ਕਿੰਨੇ ਸਾਲਾਂ ਦਾ ਸੀ ਇਹ ਕੋਈ 30 32 ਸਾਲ ਉਮਰ ਦੇ ਕੀ ਤੇ ਕੋਈ ਬੱਚਾ ਵੀ ਸੀ ਬੱਚਾ ਨਹੀਂ ਕੋਈ ਵਿਆਹ ਨੂੰ ਕਿੰਨੇ ਚਿਰ ਹੋ ਗਿਆ ਹੈ ਪੰਜ-ਛੇ ਮਹੀਨੇ ਹੋ ਗਏ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਦੋਸ਼ੀਆਂ ਸਗਰ ਜੀ ਬੰਦਾ ਕਤਲ ਹੋਇਆ ਸਰ ਕੀ ਸ਼ਰਮਸਲਾ ਜੀ ਆ ਸਾਨੂੰ ਇੱਕ ਸਟੇਟਮੈਂਟ ਜਿਹੜੀ ਹੈ ਸੁਰਜੀਤ ਸਿੰਘ ਨੇ ਜਿਹੜੀ ਹੈ ਰਿਕਾਰਡ ਕਰਾਈ ਹੈ ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਦੇ ਚਾਚੇ ਦਾ ਲੜਕਾ ਹੈ ਆਪਣੇ ਗੁਰਜੀਤ ਸਿੰਘ son of ਚੰਤਾ ਸਿੰਘ ਪਰਸੀਪੈਂਟ ਬੇਅਰ 8:00 ਵਜੇ ਸਵੇਰ ਆਪਣੇ ਘਰੋਂ ਜਿਹੜਾ ਜਿਹੜੀ ਉਪੜੀ ਬਣਾ ਰਹੀ ਸੀ ਉਹਦੀ ਲੇਬਰ ਨੂੰ ਰੋਟੀ ਦੇਣ ਵਾਸਤੇ ਗਿਆ ਸੀ ਤੇ ਬਾਅਦ ਵਿੱਚ ਪਤਨ ਨਹੀਂ ਆਇਆ ਤੇ ਵਕਤ ਕਰੀਬ 3:00 ਵਜੇ ਇਹਨੂੰ ਫੋਨ ਕਰਾਈ ਕਰਨ ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਡਰੇਨ ਦੇ ਲਾਗੇ ਪਈ ਹੋਈ ਹੈ ਸੋ ਅਸੀਂ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਤੇ ਮੌਕੇ ਤੇ ਜਾ ਕੇ ਮੁਲਾਜ਼ਮ ਮੁੱਕ ਕਰਕੇ ਜੋ ਵੀ ਕਾਰਵਾਈ ਪਾਉਣੀ ਉਹ ਕਰਾ ਸਰ ਲਾਸ਼ ਨੂੰ ਕਬਜ਼ੇ ਵਿੱਚ ਲੈ ਲੈਗੇ ਅ ਜੀ ਅਸੀਂ ਜਿਹੜੀ ਡੈੱਡ ਬੋਡੀ ਹੈ ਉਹਨੂੰ ਪੋਸਟਮਾਰਟਮ ਕਰਾਉਣ ਲਈ ਅਸੀਂ ਜਿਹੜਾ ਉਹਨੂੰ ਡੈੱਡ ਹਸਪਤਾਲ 'ਤੇ ਜਮ੍ਹਾਂ ਕਰਾ ਦਿੱਤਾ ਤੇ ਸਵੇਰ ਜਿਹੜਾ ਉਹਦਾ ਪੋਸਟਮਾਰਟਮ ਕਰਾਇਆ ਜਾਏਗਾ ਕਿਉਂਕਿ ਵਕਤ ਬਗਾਉਗੇ ਸਰ